ਘਰ ਦੇ ਵਿੱਚ ਚਾਰ ਬੱਚੇ ਨੇ, ਇੱਕ ਦਾ ਸੁਭਾਅ ਕੁਝ ਹੋਰ ਹੈ, ਇੱਕ ਦਾ ਸੁਭਾਅ ਕੁਝ ਹੋਰ ਹੈ, ਇੱਕ ਬੜਾ ਕ੍ਰੋਧੀ ਹੈ, ਇੱਕ ਬੜਾ ਸ਼ਾਂਤਮਈ, ਇੱਕ ਸਦਾਚਾਰੀ, ਇੱਕ ਦੁਰਾਚਾਰੀ, ਇੱਕ ਬੜਾ ਦੂਰ ਦੀ ਸੋਚਦਾ ਹੈ, ਇੱਕ ਕੁਬੱਡ ਹੈ। ਐਸਾ ਕਿਉਂ? ਦਰਅਸਲ ਇਹ ਤਖਤੀਆਂ ਪਿਛਲੀਆਂ ਹੀ ਲਿਖੀਆਂ ਹੋਈਆਂ ਲੈ ਕੇ ਆਏ, ਇਹ ਕਾਗਜ਼ ਪਿਛਲੇ ਹੀ ਲਿਖੇ ਹੋਏ ਲੈ ਕੇ ਆਏ, ਤੇ ਪਿਛਲੇ ਸਾਰੇ ਲਿਖੇ ਹੋਏ ਕਾਗਜ਼ਾਂ ਨੂੰ ਮਿਟਾਉਣਾ ਇਹ ਧਰਮ ਦਾ ਕੰਮ ਹੈ, ਸਤਸੰਗ ਦਾ ਕੰਮ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸੁਣ। ਜਨਮਾਂ ਜਨਮਾਂਤਰਾਂ ਦੇ ਸੰਸਕਾਰਾਂ ਨੂੰ ਫਾੜਨਾ, ਖਤਮ ਕਰਨਾ, ਤਾਂ ਕਿ ਅਗਲਾ ਕੋਈ ਜਨਮ ਨਾ ਹੋਵੇ। ਜੇ ਸੰਸਕਾਰ ਬਾਕੀ ਰਹਿ ਗਏ ਫਿਰ ਜਨਮ ਹੈ, ਫਿਰ ਜਨਮ ਹੈ, ਚੱਲਦਾ ਹੀ ਰਹੇਗਾ, ਚੱਲਦਾ ਹੀ ਰਹੇਗਾ, ਲੰਬੀ ਇਹ ਸ਼ੰਕਲਾ ਚਲੇਗੀ। ਤੇ ਜੇ ਪੁਰਾਮ ਹੀ ਖਤਮ ਕਰ ਦਿੱਤਾ, ਸੰਸਕਾਰ ਹੀ ਖਤਮ ਹੋ ਗਿਆ, ਲੇਖਾ ਹੀ ਮੁਕਾ ਦਿੱਤਾ, ਤਾਂ ਫਿਰ ਜਨਮ ਨਹੀਂ ਹੋਣਾ। ਤੇ ਇਸਲਾਮ ਤੇ ਈਸਾਈਅਤ ਨੂੰ ਇਸ ਢੰਗ ਨਾਲ ਵੀ ਸਮਝਾਇਆ ਜਾ ਸਕਦਾ ਵੀ ਤੁਸੀਂ ਕਹਿੰਦੇ ਹੋ ਫਲਾਣਾ ਦੋਜ਼ਖ ਦੇ ਵਿੱਚ ਜਾਂਦਾ ਹੈ, ਫਲਾਣਾ ਜੰਨਤ ਦੇ ਵਿੱਚ ਜਾਂਦਾ ਹੈ, ਤੇ ਇਹ ਸਰੀਰ ਤੇ ਕਬਰ ਦੇ ਵਿੱਚ ਪਿਆ ਦਾ ਮਤਲਬ ਕੋਈ ਹੋਰ ਜਾਂਦਾ ਹੈ, ਤੇ ਦੂਸਰਾ ਜਨਮ ਤੇ ਉਂਝ ਵੀ ਮੰਨ ਲਿਆ, ਉਂਝ ਕਹੀ ਜਾਂਦੇ ਨੇ ਕੋਈ ਜਨਮ ਨਹੀਂ, ਕੋਈ ਨਹੀਂ ਜਨਮ ਨਹੀਂ, ਪਰ ਇਹਨਾਂ ਨੂੰ ਦੱਸੇ ਵੀ ਉਹ ਸਰੀਰ ਤੇ ਤੁਸੀਂ ਕਬਰ ਦੇ ਵਿੱਚ ਪਾ ਦਿੱਤਾ, ਜੰਨਤ ਦੇ ਵਿੱਚ ਕੌਣ ਜਾਂਦਾ, ਦੋਜ਼ਖ ਦੇ ਵਿੱਚ ਕੌਣ ਜਾਂਦਾ? ਇਹਦਾ ਕੋਈ ਅਜੇ ਤੱਕ ਸਹੀ ਜਵਾਬ ਨਹੀਂ। ਖੈਰ ਮੁਖਤਸਰ ਅਰਜ਼ ਕਰੀਏ, ਬ੍ਰਾਹਮਣ ਗਾਈ ਵੰਸ ਘਾਤ ਅਪਰਾਧ ਕਰਾਰੇ, ਜਿਹੜੇ ਅਪਰਾਧ ਕਰਾਰੇ ਨੇ ਨਾ, ਚੋਟੀ ਦੇ ਗੁਨਾਹ, ਭਾਈ ਸਾਹਿਬ ਗਿਣਤੀ ਕਰਦੇ ਨੇ ਉਹਨਾਂ ਦੀ, ਤੇ ਤੁਸੀਂ ਵੀ ਗਿਣਤੀ ਕਰਦੇ ਜਾਣਾ। ਬ੍ਰਾਹਮਣ ਗਾਈ ਵੰਸ ਘਾਤ ਅਪਰਾਧ ਕਰਾਰੇ, ਮਦਪੀ ਜੂਏ ਖੇਲ ਦੇ ਜੋ ਹਨ ਪਰ ਨਾਰੇ। ਪਹਿਲਾ ਪਾਪ ਹੈ ਭਗਤ ਨੂੰ ਮਾਰਨਾ, ਦੂਸਰਾ ਅਜ਼ੀਮ ਪਾਪ ਹੈ ਗਊ ਨੂੰ ਮਾਰਨਾ, ਤੇ ਤੀਸਰਾ ਅਜ਼ੀਮ ਪਾਪ ਹੈ ਸ਼ਰਾਬ ਪੀਣੀ, ਮਦ ਪੀ, ਤੇ ਚੌਥਾ ਪਾਪ ਹੈ ਜੂਏ ਖੇਲਦੇ। ਜੁਆਰੀ ਬਹੁਤ ਵੱਡੇ ਵੱਡੇ ਦਾਅ ਲਾਏਗਾ, ਜੁਆਰੀ ਦੇ ਮਨ ਵਿੱਚ ਕਦੀ ਚੈਨ ਨਹੀਂ ਹੋਏਗਾ, ਜੁਆਰੀ ਦੇ ਅੰਦਰ ਤ੍ਰਿਸ਼ਨਾ ਪ੍ਰਬਲ ਰਹੇਗੀ, ਤੇ ਤ੍ਰਿਸ਼ਨਾਲੂ ਬੰਦਾ ਚੰਗਾ ਨਹੀਂ ਹੋ ਸਕਦਾ, ਉਹ ਕੁਝ ਵੀ ਕਰ ਸਕਦਾ, ਕੋਈ ਵੀ ਅਨਰਥ ਕਰ ਸਕਦਾ। ਮਦ ਪੀ ਜੂਏ ਖੇਲਦੇ ਜੋ ਹਨ ਪਰ ਨਾਰੇ। ਪੰਜਵਾਂ ਅਜ਼ੀਮ ਪਾਪ ਕੀ ਹੈ? ਕਿ ਆਪਣੀ ਅੱਖਾਂ ਨੂੰ ਕਾਬੂ ਦੇ 'ਚ ਹੀ ਨਾ ਰੱਖਣਾ, ਭਟਕਦੀਆਂ ਰਹਿਣ ਅੱਖਾਂ ਔਰ ਭੈੜੀ ਨੀਅਤ ਨਾਲ ਤੱਕਦਾ ਹੀ ਰਹੇ ਪਰਾਇਆ ਰੂਪ। ਮਦ ਪੀ ਜੂਏ ਖੇਲਦੇ ਜੋ ਹਨ ਪਰ ਨਾਰੇ, ਮੋਹਨ ਪਰਾਈ ਲਖਮੀ ਠਗ ਚੋਰ ਚੰਗਾਰੇ। ਪਰਾਇਆ ਧਨ ਵੇਖ ਕੇ ਅੰਦਰ ਲੋਭ ਪੈਦਾ ਕਰ ਲੈਣਾ ਤੇ ਚੁਰਾਉਣ ਦੀ ਰੁਚੀ ਪੈਦਾ ਕਰਨੀ, ਇਹ ਛੇਵਾਂ ਅਜ਼ੀਮ ਪਾਪ। ਵਿਸਾਦ ਰੋਈ ਅਕਿਰਤ ਘਣ ਪਾਪੀ ਹਥਿਆਰੇ। ਤੇ ਆਖਰੀ ਬੱਜਰ ਪਾਪਾਂ ਦੇ ਚੋਂ ਹੈ ਵਿਸ਼ਵਾਸਘਾਤ ਕਰਨਾ। ਕਿਸੇ ਨੇ ਭਰੋਸਾ ਕੀਤਾ ਸੀ, ਇਹਨੇ ਵਿਸ਼ਵਾਸਘਾਤ ਕੀਤਾ। ਕਿਸੇ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਸੀ, ਇਹ ਅਕਿਰਤ ਘਣ ਨਿਕਲਿਆ, ਅਹਿਸਾਨ ਫਰਾਮੋਸ਼ ਨਿਕਲਿਆ, ਇਹ ਵੀ ਬੱਜਰ ਪਾਪ। ਵੀ ਅਗਲੇ ਨੇ ਤੇਰੇ ਨਾਲ ਨੇਕੀ ਕੀਤੀ, ਤੂੰ ਬਦੀ ਕਰ ਲਈ, ਅਗਲੇ ਨੇ ਤੇਰੇ ਤੇ ਭਰੋਸਾ ਕੀਤਾ ਤੇ ਤੂੰ ਵਿਸ਼ਵਾਸਘਾਤ ਪਿਆ ਕਰਦਾ। ਦਰਅਸਲ ਇਹ ਮਨੁੱਖ ਦੀਆਂ ਬਹੁਤ ਵੱਡੀਆਂ ਕਮਜ਼ੋਰੀਆਂ ਨੇ, ਬੱਜਰ ਪਾਪ ਨੇ। ਔਰ ਭਾਈ ਸਾਹਿਬ ਕਹਿੰਦੇ ਨੇ ਇਹ ਸਾਰੇ ਬੱਜਰ ਪਾਪ ਕਿਉਂ ਜਨਮ ਲੈਂਦੇ ਨੇ? ਇੱਕ ਧਲੂ ਨਾ ਪੁਜਨੀ ਬੇਮੁਖ ਗੁਰਦੁਆਰੇ।
ਜਿਹੜਾ ਗੁਰਦੁਆਰੇ ਤੋਂ ਬੇਮੁਖ ਹੋ ਜਾਏ, ਸਤਸੰਗ ਤੋਂ ਬੇਮੁਖ ਹੋ ਜਾਏ, ਬਾਣੀ ਤੋਂ ਬੇਮੁਖ ਹੋ ਜਾਏ, ਤੇ ਭਾਈ ਜੀ ਕਹਿੰਦੇ ਨੇ ਇਹ ਬੱਜਰ ਪਾਪ ਉਸ ਦੇ ਅੰਦਰ ਜਨਮ ਲੈਣਗੇ। ਹੋ ਹੀ ਨਹੀਂ ਸਕਦਾ ਕਿ ਬਾਣੀ ਤੋਂ ਟੁੱਟ ਕੇ ਬੰਦਾ ਜੁਆਰੀ ਨਾ ਬਣੇ, ਸ਼ਰਾਬੀ ਨਾ ਬਣੇ, ਦੁਰਾਚਾਰੀ ਨਾ ਬਣੇ, ਲੋਭੀ ਨਾ ਬਣੇ, ਸਭ ਸਾਰੇ ਔਗਣ ਆ ਜਾਣ, ਹਰ ਹਾਲਤ 'ਚ ਆਉਣਗੇ। ਜਿੱਥਾਂ ਤੇ ਪ੍ਰਕਾਸ਼ ਨਹੀਂ, ਅੰਧੇਰਾ ਜ਼ਰੂਰ ਹੋਵੇਗਾ। ਜਿੱਥੇ ਸੱਚ ਨਹੀਂ, ਉੱਥੇ ਝੂਠ ਜ਼ਰੂਰ ਹੋਵੇਗਾ। ਖਲਾ ਨਹੀਂ ਰਹਿੰਦਾ, ਖਾਲੀ ਥਾਂ ਨਹੀਂ ਰਹਿੰਦੀ, ਕੁਛ ਨਾ ਕੁਛ ਰਹੇਗਾ। ਜਾਂ ਸਰਦੀ ਹੋਵੇਗੀ ਜਾਂ ਗਰਮੀ ਹੋਵੇਗੀ, ਜਾਂ ਦਿਨ ਹੋਵੇਗਾ ਜਾਂ ਰਾਤ ਹੋਵੇਗੀ। ਇੱਕ ਥਾਂ ਦੇ ਉੱਤੇ ਜਾਂ ਚਾਨਣਾ ਹੋਵੇਗਾ ਜਾਂ ਪ੍ਰਕਾਸ਼ ਹੋਵੇਗਾ, ਕੁਛ ਨਾ ਕੁਛ ਹੋਵੇਗਾ। ਹਿਰਦੇ ਵਿੱਚ ਜਾਂ ਰੱਬੀ ਗੁਣ ਹੋਣਗੇ ਜਾਂ ਸੰਸਾਰੀ ਔਗਣ ਹੋਣਗੇ, ਕੁਛ ਨਾ ਕੁਛ ਹੋਵੇਗਾ। ਔਰ ਦੋਵੇਂ ਇਕੱਠੇ ਨਹੀਂ ਰਹਿੰਦੇ ਹੁੰਦੇ। ਹੁਣ ਕੋਈ ਬੰਦਾ ਕੋਸ਼ਿਸ਼ ਕਰੇ ਇਸ ਗੁਰਦੁਆਰਾ ਹਾਲ ਵਿੱਚ ਅੰਧੇਰੇ ਤੇ ਚਾਨਣੇ ਨੂੰ ਇਕੱਠਾ ਰੱਖਣਾ, ਇਕੱਠੇ ਨਹੀਂ ਰਹਿੰਦੇ। ਤੁਸੀਂ ਲੱਖ ਵੀ ਕੋਸ਼ਿਸ਼ ਕਰੋ ਵੀ ਇੱਥੇ ਚਾਨਣਾ ਵੀ ਰੱਖ ਦਈਏ ਤੇ ਇੱਥੇ ਅੰਧੇਰਾ ਵੀ ਰੱਖ ਦਈਏ, ਦੋਵਾਂ ਨੂੰ ਇਕੱਠਾ ਰੱਖੀਏ, ਕਦੇ ਹੀ ਨਹੀਂ। ਇੱਕ ਰਹਿ ਸਕਦਾ, ਜਾਂ ਰੋਸ਼ਨੀ ਰਹੇਗੀ ਜਾਂ ਅੰਧੇਰਾ ਰਹੇਗਾ। ਹਿਰਦੇ 'ਚ ਜਾਂ ਸੱਚ ਰਹਿ ਸਕਦਾ ਜਾਂ ਝੂਠ ਰਹੇ, ਜਾਂ ਦੁਰਾਚਾਰ ਰਹੇਗਾ ਜਾਂ ਸਦਾਚਾਰ ਰਹੇਗਾ, ਜਾਂ ਪ੍ਰਕਾਸ਼ ਰਹੇਗਾ ਜਾਂ ਅੰਧਕਾਰ ਰਹੇਗਾ। ਇੱਕ ਰਹਿ ਸਕਦਾ ਹੈ, ਦੋ ਵਿਰੋਧੀ ਤੱਤ ਨਹੀਂ ਰਹਿ ਸਕਦੇ। ਐਸਾ ਇਹ ਫੈਸਲਾ ਹੈ, ਪਰਿਪੂਰਨ ਪਰਮਾਤਮਾ ਦਾ ਜੋ ਫੈਸਲਾ ਹੈ, ਉਹਨੂੰ ਅਵਤਾਰੀ ਲੋਕ, ਅਵਤਾਰੀ ਪੁਰਸ਼ ਜਗਤ ਦੇ ਸਾਹਮਣੇ ਜਿਹੜੇ ਨੇ ਰੱਖ ਲੈਂਦੇ ਨੇ। ਤਾਂ ਖੈਰ ਮੈਂ ਅਰਜ਼ ਕਰ ਰਿਹਾ ਸੀ, ਮੂਰਖ, ਮੂੰਹ ਨੂੰ ਹੀ ਰੱਖ ਕੇ ਬੋਲੀ ਜਾਣਾ, ਮੂੰਹ ਨੂੰ ਅੱਗੇ ਰੱਖ ਕੇ ਖਾਈ ਜਾਣਾ, ਸੋਚਣਾ ਨਾ ਇਹ ਮੈਂ ਖਾਣਾ ਹੈ ਕਿ ਨਹੀਂ ਖਾਣਾ, ਇਹ ਮੈਂ ਪੀਣਾ ਹੈ ਕਿ ਨਹੀਂ ਪੀਣਾ, ਐਸੇ ਬੰਦੇ ਨੂੰ ਆਖਿਆ ਗਿਆ ਮੂਰਖ। ਤੇ ਮੂਰਖ ਬੱਚਾ ਨਹੀਂ ਹੁੰਦਾ, ਇਤਨੀ ਮੈਂ ਅਰਜ਼ ਕਰਦੇ ਹਾਂ। ਅਗਰ ਇਹੋ ਜਿਹੀਆਂ ਦੀ ਗਲਤੀ ਬੱਚਾ ਮਾਸੂਮ ਕਰੇ ਤਾਂ ਧਰਮ ਗ੍ਰੰਥ ਉਸ ਨੂੰ ਕਹਿੰਦੇ ਅਚੇਤ ਹੈ, ਮੂਰਖ ਨਹੀਂ, ਕਿਉਂਕਿ ਇਹਦੀ ਅਜੇ ਬੁੱਧੀ ਵਿਕਸਿਤ ਨਹੀਂ ਹੋਈ, ਅਚੇਤ ਹੈ। ਪਰ ਜੇ ਵੱਡਾ ਕਰੇ ਤੇ ਕਹਿੰਦੇ ਮੂੜ, ਜਾਣ ਬੁੱਝ ਕੇ ਕੀਤਾ, ਅਣਜਾਣੇ ਚ ਨਹੀਂ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। 100 ਦੇ ਵਿੱਚੋਂ 99 ਮਨੁੱਖ ਜਾਣ ਬੁੱਝ ਕੇ ਗਲਤੀਆਂ ਕਰਦੇ। ਇਹ ਗਿਣਤੀ ਬਹੁਤ ਵੱਡੀ ਹੈ, ਥੋੜੀ ਨਹੀਂ। ਕੋਈ ਗੁਨਾਹ ਹੋਇਆ, ਕੋਈ ਭੁੱਲ ਹੋਈ ਹੈ, ਕੋਈ ਅਨਰਥ ਹੋਇਆ ਤੇ ਹੋਇਆ ਹੋਵੇ ਵੱਡੀ ਉਮਰ ਦੇ ਬੰਦੇ ਕੋਲ ਜਾਣ ਬੁੱਝ ਕੇ, ਇਸ ਇਲਜ਼ਾਮ ਤੋਂ ਬਚ ਨਹੀਂ ਸਕਦਾ, ਮੈਨੂੰ ਪਤਾ ਨਹੀਂ ਸੀ, ਮੈਨੂੰ ਬੋਧ ਨਹੀਂ ਸੀ। ਨਹੀਂ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਤਾਂ ਮੈਂ ਅਰਜ਼ ਕਰ ਰਿਹਾ ਸੀ, ਸਰੀਰਕ ਉਮਰ ਹੋਰ ਹੈ, ਮਾਨਸਿਕ ਉਮਰ ਬੰਦੇ ਦੀ ਹੋਰ ਹੈ। ਤੁਸੀਂ ਕਿਸ ਤਰ੍ਹਾਂ ਪਹਿਚਾਣ ਕਰੋਗੇ ਕਿ ਇਸ ਬੰਦੇ ਦੀ ਜਿਹੜੀ ਮਾਨਸਿਕ ਉਮਰ ਹੈ, ਬੌਧਿਕ ਉਮਰ ਹੈ, ਉਹ ਬੜੀ ਛੋਟੀ ਹੈ, ਇਹ ਬਹੁਤ ਛੋਟੀ ਉਮਰ ਦਾ। ਤਾਂ ਬੱਚੇ ਦਾ ਜੋ ਮਨੋਵਿਗਿਆਨਕ ਰੂਪ ਵਿੱਚ ਅਧਿਐਨ ਕੀਤਾ ਗਿਆ ਹੋਵੇ ਕਿ ਬੱਚਾ ਖੇਡਣਾ ਚਾਹੁੰਦਾ ਤੇ ਖੇਡਣ ਵਾਸਤੇ ਖਿਡੌਣਾ ਚਾਹੀਦਾ। ਬੱਚੇ ਦੇ ਅੰਦਰ ਹਰ ਵਕਤ ਖੇਡਣ ਦੀ ਰੁਚੀ ਹੋਵੇਗੀ ਤੇ ਖੇਡ ਉਹ ਤਾਂ ਸਕਦਾ ਜੇ ਕੋਈ ਖਿਡੌਣਾ ਹੋਵੇ, ਬਿਨਾਂ ਖਿਡੌਣੇ ਤੋਂ ਨਹੀਂ ਖੇਡ ਸਕੇਗਾ।
ਤੋ ਜੇ ਖਿਡੌਣਾ ਨਾ ਹੋਵੇ ਤੇ ਉਹਨੇ ਹਰ ਚੀਜ਼ ਨੂੰ ਖਿਡੌਣਾ ਬਣਾ ਵੀ ਲੈਣਾ। ਘਰ ਦੇ ਵਿੱਚ ਕੋਈ ਖਿਡੌਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ, ਹੁਣ ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ, ਕਿਉਂਕਿ ਘੋੜਾ ਹੈ ਕੋਈ ਨਹੀਂ, ਲੱਕੜ ਦਾ ਖਿਡੌਣੇ ਦਾ। ਤੋ ਬੱਚਾ ਪਿਓ ਦੀ ਪਿੱਠ ਤੇ ਬੈਠ ਜਾਂਦਾ ਤੇ ਪਿਓ ਵਿਚਾਰਾ ਘੋੜੇ ਦੀ ਤਰ੍ਹਾਂ ਹੀ ਚੱਲਦਾ ਵੀ ਠੀਕ, ਹੁਣ ਬੱਚੇ ਦਾ ਦਿਲ ਬਹਿਲਾਣਾ, ਇਹਨੂੰ ਖੁਸ਼ ਕਰਨਾ, ਇਹ ਖੇਡਣਾ ਜੋ ਚਾਹੁੰਦਾ, ਮਾਸੂਮ ਹੈ, ਇਆਣਾ ਹੈ, ਇਹਦੀ ਇਹ ਭੁੱਲ ਬਰਦਾਸ਼ਤ ਕੀਤੀ ਜਾ ਸਕਦੀ, ਕੋਈ ਗੱਲ ਨਹੀਂ। ਬੱਚਾ ਹਰ ਹਾਲਤ ਵਿੱਚ ਖੇਡਣਾ ਚਾਹੁੰਦਾ ਹੈ ਤੇ ਖੇਡਣ ਵਾਸਤੇ ਖਿਡੌਣਾ ਚਾਹੀਦਾ ਹੈ। ਤੇ ਹੁਣ ਇੱਥੇ ਉਮਰ ਕਰਕੇ ਨਾ ਦੇਖਣਾ, ਕੋਈ 60-70 ਸਾਲ ਦਾ ਬੰਦਾ ਹੋਵੇ ਤੇ ਉਹਦੇ ਅੰਦਰ ਵੀ ਸਿਰਫ ਖਿਡੌਣੇ ਦੀ ਰੁਚੀ ਹੋਵੇ ਤੇ ਉਹ ਧਰਮ ਨੂੰ, ਕਥਾ ਕੀਰਤਨ ਨੂੰ ਨਿਰਾ ਖਿਡੌਣਾ ਹੀ ਸਮਝਦਾ ਹੋਵੇ, ਤਾਂ ਕਬੀਰ ਕਹਿੰਦੇ ਨੇ ਬੱਚਾ ਹੈ, ਕੋਈ ਬੁੱਢਾ ਨਹੀਂ, ਇਹ ਬੱਚਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਹੀ ਸਮਝਿਆ, ਤੇ ਜਿਹਨੇ ਖਿਡੌਣਾ ਸਮਝਿਆ ਉਹ ਤੇ ਬੱਚਾ। ਤੇ ਬੱਚੇ ਦੇ ਸਾਹਮਣੇ ਕੀਮਤੀ ਤੋਂ ਕੀਮਤੀ ਚੀਜ਼ ਵੀ ਖਿਡੌਣਾ, ਮਾਂ ਵੀ ਖਿਡੌਣਾ, ਪਿਓ ਵੀ ਖਿਡੌਣਾ, ਗੁਰੂ ਵੀ ਖਿਡੌਣਾ, ਰੱਬ ਵੀ ਖਿਡੌਣਾ, ਧਰਮ ਮੰਦਰ ਵੀ ਖਿਡੌਣਾ। ਔਰ ਐਸਾ ਨਾ ਸਮਝਣਾ ਕਿ ਬਚਪਨਾ ਕਿਸੇ ਖਾਸ ਵਿਸ਼ੇਸ਼ ਉਮਰ ਦਾ ਹੈ, ਵੱਡੇ ਵੱਡੇ ਬੰਦਿਆਂ ਦੇ ਸਾਹਮਣੇ ਵੀ ਖਿਡੌਣਾ ਹੀ ਆਏ, ਚਲੋ ਵਕਤ ਪਾਸ ਕਰਨਾ ਚਲੇ ਗਏ। ਤੇ ਜਿਸ ਢੰਗ ਨਾਲ ਕਈ ਦਫਾ ਲੜਾਈ ਝਗੜੇ ਆਉਂਦੇ ਨੇ, ਉਸ ਢੰਗ ਨਾਲ ਤੇ ਪਤਾ ਚੱਲਦਾ ਖਿਡੌਣਾ ਹੀ ਸਮਝਿਆ ਇਹਨਾਂ ਨੇ ਗੁਰੂ ਨੂੰ, ਗੁਰਦੁਆਰੇ ਨੂੰ ਖਿਡੌਣਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਕਦੀ ਕਦਾਈ ਕਿਸੇ ਦੀ ਮਾਨਸਿਕ ਉਮਰ ਵੱਧਦੀ ਹੈ, ਉੱਚੀ ਆਉਂਦੀ ਹੈ, ਤਾਂ ਫਿਰ ਉਸ ਦੇ ਅੰਦਰੋਂ ਬਜ਼ੁਰਗੀ ਦਾ ਜਨਮ ਆਉਂਦਾ ਹੈ। ਬਜ਼ੁਰਗੀ ਬਾ ਅਕਲ ਅਸਤ ਨਕੇ ਬਾ ਸਾਲ। ਸੰਸਾਰ ਦੇ ਇਤਿਹਾਸ ਦੇ ਵਿੱਚ ਕੁਝ ਬੱਚੇ ਐਸੇ ਹੋਏ ਨੇ ਜਿਹੜੇ ਬਜ਼ੁਰਗ ਨੇ, ਤੇ ਖਿਮਾ ਕਰਨੀ ਕਰੀਬਨ ਕਰੀਬਨ 100 ਦੇ ਚੋਂ 98 ਬੁੱਢੇ ਐਸੇ ਹੀ ਨੇ ਜਿਹੜੇ ਬੱਚੇ ਨੇ। ਥੋੜੇ ਜਿਹੇ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਬਜ਼ੁਰਗ ਨੇ। ਪੁਰਾਣਾ ਇਤਿਹਾਸ ਮੈਂ ਤੁਹਾਡੇ ਸਾਹਮਣੇ ਰੱਖਾਂ ਥੋੜਾ ਜਿਹਾ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਪੁੱਛੋ ਬਈ ਨਾਮ ਕਿਵੇਂ ਜਪੀਏ, ਬੰਦਗੀ ਕਿਵੇਂ ਕਰੀਏ, ਤਾਂ ਸਤਿਗੁਰੂ ਦੱਸਦੇ ਨੇ, ਬਾਣੀ ਦੱਸਦੀ ਹੈ, ਰਾਮ ਜਪੋ ਜੀ ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਬੜੇ ਸ਼ਰਮ ਦੀ ਗੱਲ ਹੋਵੇਗੀ ਕਿ ਧਰੂ ਦੀ ਉਮਰ 6 ਸਾਲ ਦੀ ਹੈ ਤੇ ਪ੍ਰਹਿਲਾਦ ਦੀ ਉਮਰ 5 ਸਾਲ ਦੀ। ਕੁਛ ਵੀ ਨਹੀਂ, ਉਮਰ ਤੇ ਕੁਛ ਵੀ ਨਹੀਂ, ਉਹ 5 ਸਾਲ ਦੀ ਕੋਈ ਉਮਰ ਹੈ? ਪਾਂਚ ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ। ਇੰਨੀ ਉਮਰ ਪ੍ਰਹਿਲਾਦ ਦੀ, ਹੁਣ 5 ਸਾਲਾਂ ਦੀ ਕੋਈ ਉਮਰ ਹੈ? ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਨਾਮ ਇੰਜ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ, ਜਿਵੇਂ ਧਰੂ ਨੇ ਜਪਿਆ। ਬੰਦਗੀ ਇਸ ਤਰ੍ਹਾਂ ਕਰ ਜਿਵੇਂ ਉਸ 5 ਸਾਲ ਦੇ ਬੱਚੇ ਨੇ ਕੀਤੀ। ਇਹ 5 ਸਾਲ ਦਾ ਬੱਚਾ ਬਜ਼ੁਰਗ ਹੈ, 80 ਸਾਲ ਦਾ ਜਿਹੜਾ ਹਰਨਾਕਸ਼ ਹੈ ਨਾ, ਉਹ ਬੱਚਾ ਹੈ। ਉਹ ਪਤਾ ਕੀ ਕਹਿੰਦਾ ਪ੍ਰਹਿਲਾਦ ਨੂੰ, ਆਪਣੇ ਪੁੱਤਰ ਨੂੰ, ਵੀ ਤੂੰ ਕਹਿ ਜਲ ਹਰਨਾਕਸ਼ ਥਲ ਹਰਨਾਕਸ਼। ਤੇ 5 ਵਰਿਆਂ ਦਾ ਬੱਚਾ ਕਹਿੰਦਾ ਬਾਪੂ ਕੀ ਬੱਚਿਆਂ ਵਾਲੀ ਗੱਲ ਕਰਦੇ ਹੋ, ਜਲ ਹੈ ਰਾਮ ਥਲ ਹੈ ਰਾਮ।
ਹੁਣ ਤੁਸੀਂ ਦੱਸੋ, ਬਜ਼ੁਰਗਾਂ ਵਾਲੀ ਗੱਲ ਕੌਣ ਕਰਦਾ ਹੈ ਤੇ ਬੱਚਿਆਂ ਵਾਲੀ ਗੱਲ ਕੌਣ ਕਰਦਾ ਹੈ? ਉਹ 80 ਸਾਲ ਦਾ ਬੁੱਢਾ ਹਰਨਾਕਸ਼ ਬੱਚਿਆਂ ਵਾਲੀ ਗੱਲ ਕਰਦਾ, ਉਹ 5 ਵਰਿਆਂ ਦਾ ਪ੍ਰਹਿਲਾਦ ਬਜ਼ੁਰਗਾਂ ਵਾਲੀ ਗੱਲ ਕਰਦਾ। ਬਾਪੂ, ਇਹ ਕੀ ਬੱਚਿਆਂ ਵਾਲੀ ਗੱਲ ਕਰਦੇ? ਰਾਮ ਹੈ ਜਲ ਥਲ ਦੇ ਵਿੱਚ, ਈਸ਼ਵਰ ਹੈ ਜਲ ਥਲ ਦੇ ਵਿੱਚ, ਤੂੰ ਨਹੀਂ ਹੈ। ਤੂੰ ਅੱਜ ਹੈ, ਕੱਲ ਨਹੀਂ ਹੋਵੇਂਗਾ। ਤੂੰ ਇੱਥੇ ਹੈ, ਹੋਰ ਥਾਂ ਤੇ ਨਹੀਂ ਹੈ, ਪਰ ਰਾਮ ਤੇ ਜ਼ਰਰੇ ਜ਼ਰਰੇ ਵਿੱਚ ਹੈ, ਉਹ ਤੇ ਜਲ ਦੇ ਵਿੱਚ ਹੈ, ਉਹ ਤੇ ਥਲ ਦੇ ਵਿੱਚ ਹੈ। ਇਤਨੀ ਜਿਹੀ ਉਮਰ ਦੇ ਵਿੱਚ ਜਿਸ ਨੂੰ ਇਤਨੀ ਸਮਝ ਹੈ, ਇਤਨਾ ਬੋਧ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਬੱਚਾ ਆਖੋ? ਉਹ ਬੱਚਾ ਨਹੀਂ ਹੈ, ਉਹਦੀ ਤੇ ਅਕਲ ਬੜੀ ਵਿਕਸਿਤ ਹੋ ਗਈ ਹੈ। ਹੋਰ ਥੋੜਾ ਜਿਹਾ ਤੁਸੀਂ ਅਗਾਂਹ ਚਲੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇੱਕ ਮਾਸੂਮ ਬਾਲਕ ਨੇ ਮਿੱਸੇ ਪ੍ਰਸ਼ਾਦੇ ਪੇਸ਼ ਕੀਤੇ, ਲੋਟੇ 'ਚ ਲੱਸੀ, ਆਖਿਆ ਬਾਬਾ ਜੀ ਛਕ ਲਓ। ਸਤਿਗੁਰ ਨੇ ਛਕ ਲਿਆ। ਜਨਮ ਸਾਖੀ ਦੀ ਬੜੀ ਸੁੰਦਰ ਗਾਥਾ। ਤੇ ਸਤਿਗੁਰ ਨੇ ਜਿਉਂ ਛਕੇ ਤੇ ਭਾਂਡੇ ਕੀਤੇ ਵਾਪਸ, ਬਈ ਇਹ ਬੱਚੇ ਲੈ, ਤੂੰ ਭਾਂਡਾ ਲੈ ਆਪਣਾ, ਇਹ ਲੋਟਾ ਲੈ, ਥਾਲੀ ਲੈ। ਤੇ ਬਾਲਕ ਕਹਿਣ ਲਗਾ, ਮਹਾਰਾਜ ਤੁਸੀਂ ਤ੍ਰਿਪਤ ਹੋ ਗਏ ਹੋ? ਸਾਹਿਬ ਕਹਿਣ ਲੱਗੇ, ਹਾਂ ਅਸੀਂ ਤ੍ਰਿਪਤ ਹੋ ਗਏ, ਤੂੰ ਭੋਜਨ ਜਿਹੜਾ ਲਿਆ ਹੈ ਰੱਜ ਗਏ, ਤ੍ਰਿਪਤ ਹੋ ਗਏ। ਬਾਲਕ ਦੀਆਂ ਅੱਖਾਂ ਭਰ ਆਈਆਂ, ਕਹਿੰਦਾ ਬਾਬਾ ਇਹ ਦੱਸੋ, ਭੋਜਨ ਛਕਣ ਨਾਲ ਸਰੀਰ ਤ੍ਰਿਪਤ ਹੁੰਦਾ ਹੈ, ਮਨ ਕਿਵੇਂ ਤ੍ਰਿਪਤ ਹੁੰਦਾ ਹੈ, ਆਤਮਾ ਕਿਵੇਂ ਤ੍ਰਿਪਤ ਹੁੰਦੀ? ਸਾਹਿਬ ਦੰਗ ਰਹਿ ਗਏ। 7 ਸਾਲਾਂ ਦੀ ਉਮਰ ਤੇ ਕਹਿੰਦਾ ਮਨ ਕਿਵੇਂ ਰੱਜਦਾ, ਮਨ ਕਿਵੇਂ ਤ੍ਰਿਪਤ ਹੁੰਦਾ? ਬੁੱਢੇ ਨਹੀਂ ਪੁੱਛਦੇ, ਬੱਚਿਆਂ ਦੀ ਤੇ ਗੱਲ ਛੱਡੋ। ਉਸ ਬੱਚੇ ਨੇ ਪੁੱਛਿਆ, ਮਾਸੂਮ ਬੱਚੇ ਨੇ ਪੁੱਛਿਆ, ਮਨ ਕਿਵੇਂ ਤ੍ਰਿਪਤ ਹੁੰਦਾ ਹੈ, ਆਤਮਾ ਨੂੰ ਕਿਵੇਂ ਤ੍ਰਿਪਤੀ ਮਿਲਦੀ ਹੈ? ਸਾਹਿਬਾਂ ਨੇ ਉਸ ਬਾਲਕ ਦੇ ਸਿਰ ਦੇ ਉੱਤੇ ਹੱਥ ਰੱਖਿਆ, ਆਖਿਆ ਹੈ ਉਮਰ ਤੇ ਤੇਰੀ ਕੁਛ ਨਹੀਂ ਤੇ ਗੱਲ ਬੂੜਿਆਂ ਵਾਲੀ ਕਰਦਾ, ਬੁੱਢਿਆਂ ਵਾਲੀ ਕਰਦਾ। ਪਤਾ ਇਸ ਬੱਚੇ ਦਾ ਨਾਂ ਕੀ ਪੈ ਗਿਆ? ਬਾਬਾ ਬੁੱਢਾ। ਉਮਰ 7 ਸਾਲ ਦੀ, ਕੁਛ ਵੀ, ਬਾਬਾ ਬੁੱਢਾ। 6 ਪਾਤਸ਼ਾਹੀਆਂ ਤੱਕ ਰਿਹਾ, 5 ਪਾਤਸ਼ਾਹੀਆਂ ਨੂੰ ਆਪਣੇ ਹੱਥੀਂ ਤਿਲਕ ਦਿੱਤਾ ਇਸ ਬਾਬੇ ਬੁੱਢੇ। ਇੰਨੀ ਬਰਕਤ, ਇੰਨੀ ਬਖਸ਼ਿਸ਼। ਹਰਿਮੰਦਰ ਸਾਹਿਬ ਦਾ ਪਹਿਲਾ ਮੁਖੀ ਗ੍ਰੰਥੀ, ਮੁਖੀ ਪੁਜਾਰੀ, ਬੜੀਆਂ ਅਜ਼ੀਮ ਬਰਕਤਾਂ ਦਾ ਮਾਲਕ। ਪਰ ਇਹ ਵੇਖ ਲਈ ਚਮਕ ਦਮਕ ਗੁਰੂ ਨਾਨਕ ਨੇ, ਹੈ ਉਮਰ ਤੇ ਕੁਛ ਨਹੀਂ, ਗੱਲ ਬਜ਼ੁਰਗਾਂ ਵਾਲੀ ਕਰਦਾ, ਗੱਲ ਬੁੱਢਿਆਂ ਵਾਲੀ ਕਰਦਾ। ਤੋ ਛੋਟੀ ਜਿਹੀ ਉਮਰ ਦੇ ਵਿੱਚ ਇਸ ਮਾਸੂਮ ਬਾਲਕ ਦਾ ਨਾਮ ਪ੍ਰਚਲਿਤ ਹੋ ਗਿਆ ਬਾਬਾ ਬੁੱਢਾ। 7 ਸਾਲ ਦੇ ਬੱਚੇ ਨੂੰ ਲੋਕੀ ਕਹਿਣ ਬਾਬਾ ਬੁੱਢਾ, ਬਾਬਾ ਬੁੱਢਾ। ਤੇ ਗੁਸਤਾਖੀ ਮਾਫ, ਕਈ ਦਫਾ ਐਸਾ ਵੀ ਹੁੰਦਾ 70-80 ਸਾਲ ਦਾ ਬੰਦਾ ਹੋਵੇ, ਬਾਬਾ ਬੱਚਾ ਹੀ ਹੁੰਦਾ, ਬਾਬਾ ਬੁੱਢਾ ਨਹੀਂ ਹੁੰਦਾ। ਬੱਚਿਆਂ ਦੀ ਗੱਲ ਕਰਦੇ ਨੇ, ਬਿਲਕੁਲ ਬੱਚਿਆਂ ਦੀ।
ਕਈ ਦਫਾ ਕਈ ਪੁੱਛ ਲੈਂਦੇ ਨੇ, ਗਿਆਨੀ ਜੀ ਮੂਲ ਮੰਤਰ ਕਿੱਥੇ ਤੱਕ ਹੈ ਤੇ ਨਾਮ ਕਿਵੇਂ ਜਪਣਾ ਚਾਹੀਦਾ? ਭਈ ਹੱਦ ਹੋ ਗਈ, ਤੈਨੂੰ 40 ਸਾਲ ਹੋ ਗਏ ਨੇ ਗੁਰਦੁਆਰਿਆਂ ਤੇ, ਬੜੀ ਮੁੱਦਤ ਹੋ ਗਈ ਤੈਨੂੰ ਨਿਤਨੇਮ ਕਰਦਿਆਂ, ਤੈਨੂੰ ਅਜੇ ਨਹੀਂ ਪਤਾ ਚੱਲਿਆ? ਅਜੇ ਤੂੰ ਰਸਤਾ ਪਿਆ ਪੁੱਛਦਾ ਤੇ ਚੱਲੇਗਾ ਕਦੋਂ ਤੇ ਪਹੁੰਚੇਗਾ ਕਦੋਂ? ਅਜੇ ਰਸਤਾ ਪਿਆ ਪੁੱਛਦਾ। ਜਦ ਕੋਈ ਇਸ ਤਰੀਕੇ ਦਾ ਸਵਾਲ ਕਰਦਾ, ਮੈਂ ਤੇ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਕਿਸੇ ਬੰਦੇ ਦੇ ਅੱਗੋਂ ਭਰਿਆ ਹੋਇਆ ਪਰੋਸਿਆ ਹੋਇਆ ਭੋਜਨ ਦਾ ਥਾਲ ਰੱਖ ਦਈਏ 36 ਪ੍ਰਕਾਰ ਦਾ, ਤੇ ਉਹ ਇਹ ਆਖੇ ਵੀ ਦੱਸੋ ਛਕਣਾ ਕਿਵੇਂ ਹੈ, ਉਹਨੂੰ ਭੁੱਖ ਨਹੀਂ ਲੱਗੀ। ਜਿਹਨੂੰ ਭੁੱਖ ਲੱਗੀ ਉਹ ਪੁੱਛਦਾ ਵੀ ਕਿਵੇਂ ਛਕਣਾ, ਉਹ ਤੇ ਛਕਣ ਲੱਗ ਪੈਂਦਾ। ਭਰਿਆ ਹੋਇਆ ਪਾਣੀ ਦਾ ਗਿਲਾਸ ਜਾਂ ਸ਼ਰਬਤ ਮਨੁੱਖ ਦੇ ਅੱਗੋਂ ਰੱਖੀਏ ਤੇ ਉਹ ਪੁੱਛੇ ਜ਼ਰਾ ਢੰਗ ਦੱਸੋ ਪੀਣਾ ਕਿਵੇਂ ਹੈ, ਇਹਨੂੰ ਪਿਆਸ ਨਹੀਂ ਲੱਗੀ। ਪਿਆਸਾ ਮਨੁੱਖ ਨਹੀਂ ਪੁੱਛਦਾ ਹੁੰਦਾ ਵੀ ਕਿਵੇਂ ਪੀਣਾ, ਭੁੱਖਾ ਮਨੁੱਖ ਨਹੀਂ ਪੁੱਛਦਾ ਹੁੰਦਾ ਵੀ ਕਿਵੇਂ ਖਾਣਾ। ਯਕੀਨ ਜਾਣੋ ਅੰਦਰ ਰੱਬੀ ਤੜਪ ਹੋਵੇ, ਜ਼ਬਾਨ ਆਪਣੇ ਆਪ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦੀ, ਬੰਦਾ ਨਹੀਂ ਪੁੱਛਦਾ ਕਿਵੇਂ ਜਪਣਾ, ਰਸਨਾ ਆਪੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੈਂਦਾ। ਅੰਦਰ ਭੁੱਖ ਹੋਵੇ ਸੀ ਔਰ ਵਾਹਿਗੁਰੂ ਆਖਣ ਦਾ ਸਵਾਦ ਆਉਣ ਲੱਗ ਪੈਂਦਾ। ਜਿਵੇਂ ਭੁੱਖੇ ਬੰਦੇ ਨੂੰ ਸਵਾਦ ਆਉਂਦਾ, ਭੁੱਖਾ ਬੰਦਾ ਬੇਸ਼ਰਮ ਹੋ ਜਾਂਦਾ, ਉਹ ਨਹੀਂ ਸੋਚਦਾ ਵੀ ਲੋਕੀ ਕੀ ਆਖਣਗੇ। ਭੁੱਖੇ ਖਾਵਤ ਲਾਜ ਨਾ ਆਵੇ। ਇਸੇ ਤਰੀਕੇ ਨਾਲ ਜਿਹਦੇ ਅੰਦਰ ਰੱਬੀ ਭੁੱਖ ਪੈਦਾ ਹੋ ਜਾਏ, ਉਹ ਇਹ ਨਹੀਂ ਸੋਚਦਾ ਦੁਨੀਆ ਕੀ ਆਖੇਗੀ। ਸੁਣ ਸਕੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਂ। ਉਹ ਤੇ ਜਪਣ ਲੱਗਦਾ, ਦੁਨੀਆ ਜੋ ਕੁਛ ਆਖਦੀ ਆਖੇਗੀ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਹੁਣ ਮੈਨੂੰ ਕੋਈ ਭਲਾ ਭਲਾ ਆਖੇ ਤੇ ਭਾਵੇਂ ਬੁਰਾ ਬੁਰਾ ਆਖੇ, ਜਿਹੜੇ ਭਲਾ ਭਲਾ ਆਖਦੇ ਨੇ ਉਹ ਵੀ ਮੈਨੂੰ ਨਹੀਂ ਚਾਹੀਦਾ, ਜੋ ਬੁਰਾ ਬੁਰਾ ਆਖਦੇ ਨੇ ਉਹ ਵੀ ਆਪਣੇ ਕੋਲ ਰੱਖੋ। ਅਸੀਂ ਕਿਸੇ ਹੋਰ ਦੁਨੀਆ ਦੇ ਮਾਲਕ। ਹੁਣ ਲੋਕਾਂ ਦੀ ਦਿੱਤੀ ਹੋਈ ਭਲਾਈ ਨਹੀਂ, ਆਪਣੇ ਅੰਦਰੋਂ ਪੈਦਾ ਹੋਈ ਹੈ। ਹੁਣ ਲੋਕ ਮੇਰੀ ਝੋਲੀ ਵਿੱਚ ਬੁਰਾਈ ਨਹੀਂ ਪਾ ਸਕਦੇ। ਅਕਸਰ ਬੰਦਿਆਂ ਦੀ ਜਿਹੜੀ ਵਡਿਆਈ ਖੜੀ ਹੈ ਨਾ, ਬੰਦਿਆਂ ਨੇ ਦਿੱਤੀ ਹੋਈ ਹੈ, ਵਡਿਆਈ ਦਿੱਤੀ ਹੈ। ਜਿਹੜੇ ਚਾਰ ਭਲਾ ਭਲਾ ਕਹਿ ਰਹੇ ਨੇ ਇਸ ਵਾਸਤੇ ਕਈ ਭਲੇ ਨੇ, ਤੇ ਉਹੀ ਚਾਰ ਪੰਜ ਕਹਿ ਦੇਣ ਬੁਰਾ ਹੈ, ਭੈੜਾ ਹੈ, ਭੈੜਾ ਹੈ, ਉਹ ਭੈੜਾ ਹੋ ਜਾਏ। ਕਿਉਂਕਿ ਆਪਣੀ ਕੋਈ ਵਡਿਆਈ ਹੈ ਨਹੀਂ, ਨਿੱਜ ਦੀ ਕੋਈ ਸੰਪਤੀ ਹੈ ਨਹੀਂ, ਨਿੱਜ ਦੀ ਕੋਈ ਦੁਨੀਆ ਹੈ ਨਹੀਂ। ਕਿਸੇ ਦਾ ਦਿੱਤਾ ਹੋਇਆ ਸਨਮਾਨ ਹੈ, ਕਿਸੇ ਦਾ ਦਿੱਤੀ ਹੋਈ ਜੋ